ਨਮਸਕਾਰ, ਸਤਿ ਸ੍ਰੀ ਅਕਾਲ। ਹੜ੍ਹਾਂ ਦੇ ਮੱਦੇਨਜ਼ਰ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਐਨਡੀਆਰ ਨੇ ਸੰਭਾਲਿਆ ਮੋਰਚਾ। ਫਰਿਸ਼ਤਾ ਬਣ ਕੇ ਆਏ। ਇਹ ਵਾਕਿਆ ਉਦੋਂ ਹੋਇਆ ਜਦੋਂ 16 ਸਾਲ ਦੇ ਸਾਜਨ ਨਾਂ ਦੇ ਮੁੰਡੇ ਨੂੰ ਜਦੋਂ ਡੂੰਘੇ ਪਾਣੀ ਵਿੱਚ ਫਸ ਗਿਆ, ਉਸ ਨੂੰ ਬਚਾਉਣ ਲਈ ਅੱਗੇ ਆਏ ਲੋਕ ਵੀ ਨਾਲ ਹੀ ਫਸ ਗਏ। ਤੇਜ਼ੀ ਦਿਖਾਉਂਦਿਆਂ ਕਾਨੂੰਗੋ ਰਜਿੰਦਰ ਕੁਮਾਰ ਦੇ ਸੰਪਰਕ ਕਰਨ ਤੇ ਐਨਡੀਆਰ ਦੀ ਟੀਮ ਮਿੰਟੋ ਮਿੰਟੀ ਆਈ ਤੇ ਸਾਜਨ ਨੂੰ ਸੁਰੱਖਿਅਤ ਕੱਢਿਆ। ਬੱਚਾ ਹੁਣ ਠੀਕ ਹੈ। ਡਿਪਟੀ ਕਮਿਸ਼ਨਰ ਫਾਜ਼ਿਲਕਾ ਨੇ ਅਪੀਲ ਕੀਤੀ ਹੈ ਕਿ ਪਾਣੀ ਕੋਲ ਜਾਣ ਦਾ ਗੁਰੇਜ਼ ਕੀਤਾ ਜਾਵੇ। ਨਿਸ਼ਾ ਸ਼ਰਮਾ ਦੀ ਰਿਪੋਰਟ, NS live, NS live ਤੁਹਾਡਾ ਆਪਣਾ ਚੈਨਲ।
चाहे वो डूबा हुआ है, उसको आप एनडीआरएफ टीम को भेजिए और वहाँ पर तो हमने जैसे ही सूचना मिली, हम तुरंत बोट लेके गए और हम रेस्क्यू के लिए, तो ये लगभग यहाँ डूबा हुआ था, तो उसको हमने जाके वहाँ पे रेस्क्यू किया और इसको हमने लाइफ जैकेट उसको डाला, तो उसने पकड़ लिया और उसको हमने बचा लिया।
सर, ये किसी वृक्ष के पास अटका हुआ था और कहाँ अटका हुआ था, कितने पानी में था, कितने ਚਿਰ से था?
वहाँ पे अगर पास में पानी लगभग 15 से 20 फीट था।
जी।
और जहाँ पे इसने एक पेड़ था, तो उसको इसने टहनियों को पकड़ा हुआ था पेड़।
जी।
कोई और भी परिवार के मेंबर थे कि अकेला था ये?
वहाँ पर एक पुलिया है, तो पुलिया पे लगभग गांव वाले हैं, लगभग 100 से 150 गांव वाले वहाँ पे इकट्ठा हो रखे थे वहाँ पर।
क्या नाम है बेटा आपका? ਕਿੰਨੇ ਚਿਰ ਦਾ ਤੂੰ ਉੱਥੇ ਫਸਿਆ ਹੋਇਆ ਸੀ ਪਾਣੀ 'ਚ? ਹੈਂ?
10 मिनट से ज़्यादा।
ਤੁਸੀਂ ਉੱਥੋਂ ਕਿਵੇਂ ਫਸ ਗਏ, ਕਿਸ ਤਰ੍ਹਾਂ ਫਸ ਗਏ?
मैं वहाँ से जा रहा था गांव के लिए अपने घर में, तभी से वहाँ पैर तिलक गया और वहाँ पे।
ਸਤਿ ਸ਼੍ਰੀ ਅਕਾਲ ਜੀ। ਕੁਝ ਸਮਾਂ ਪਹਿਲਾਂ ਹੀ ਇੱਥੇ ਇੱਕ ਲੜਕਾ ਸਾਜਨ, ਉਹਦੇ ਪਿਤਾ ਜੀ ਦਾ ਨਾਂ ਜੱਜ ਸਿੰਘ, ਉਮਰ ਇਹਦੀ 16 ਸਾਲ ਸੀਗੀ ਤੇ ਤੇਜੇ ਰੋਹੇਲੇ ਦਾ ਇਹ ਮੁੰਡਾ ਸੀਗਾ ਤੇ ਪਾਣੀ 'ਚ ਇੱਥੇ ਡੁੱਬ ਗਿਆ ਸੀਗਾ ਤੇ ਐਨਡੀਆਰਐਫ ਟੀਮ ਨੇ ਇਹਨੂੰ ਲੈ ਕੇ ਆਂਦਾ ਸਾਡੇ ਕੋਲ। ਫਿਰ ਅਸੀਂ ਇਹਨਾਂ ਦਾ ਇੱਥੇ ਫਸਟ ਏਡ ਕੀਤੀ, ਸਾਰਾ ਚੈੱਕ ਕੀਤਾ, ਹਾਰਟ ਰੇਟ, ਬੀਪੀ ਇਹਦਾ ਨਾਰਮਲ ਸੀਗਾ। ਅਸੀਂ ਬਤੌਰ ਇੱਥੇ ਸੀਐਚਓ ਦੀ ਸੇਵਾ ਨਿਭਾ ਰਹੇ ਹੈਗੇ ਆ ਤੇ ਮੁੰਡਾ ਹੁਣ ਬਿਲਕੁਲ ਠੀਕ ਹੈ ਤੇ ਮੁੰਡੇ ਨੂੰ ਘਰ ਭੇਜ ਦਿੱਤਾ ਗਿਆ। ਧੰਨਵਾਦ।